ਰੱਖੜ ਪੁੰਨਿਆ ਦਾ ਤਿਉਹਾਰ, ਜੋ ਕਿ ਪੂਰੇ ਹਿੰਦੁਸਤਾਨ ਤੇ ਨਾਲ ਨਾਲ ਦੇਸ਼ ਵਿਦੇਸ਼ਾਂ ਵਿੱਚ ਵੀ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਸ਼ਹਿਰ ਕੁਰਾਲੀ ਦੇ ਮਸ਼ਹੂਰ ਤੇ ਪਾਵਨ ਕੁਟੀਆ ਸਵਾਮੀ ਨਦੀ ਪਾਰ ਵਿਖੇ ਵੀ ਇੱਕ ਸਮਾਗਮ ਕਰਾਇਆ ਗਿਆ। ਇਸ ਮੌਕੇ ਸਵਾਮੀ ਦੇ ਜਨਮ ਦਿਨ ਵੀ ਮਨਾਇਆ ਗਿਆ। ਭਗਤਾਂ ਦੀ ਕਾਫੀ ਭੀੜ, ਲੰਮੀਆਂ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਸਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿ ਰਹੇ ਨੇ ਸੰਗਤਾਂ ਇਸ ਮੌਕੇ।
ਸਵਾਮੀ ਜੀ ਦਾ ਜਨਮ ਦਿਨ ਵੀ ਹੈ ਜੀ ਅੱਜ, ਰਕਸ਼ਾ ਬੰਧਨ ਵੀ ਬਹੁਤ ਬੜਾ ਤਿਉਹਾਰ ਹੈ ਤੇ ਇੱਥੇ ਸਵੇਰੇ ਅੱਜ ਹਵਨ ਹੋਏ ਆ ਤੇ ਹਵਨ ਤੋਂ ਬਾਅਦ ਲੰਗਰ ਸ਼ੁਰੂ ਹੋਇਆ 11 ਵਜੇ ਤੇ ਸਵੇਰੇ 9 ਵਜੇ ਦਾ ਭਗਤੀ ਸੰਗੀਤ ਚੱਲ ਰਿਹਾ। ਸਾਡੇ ਜਿਹੜੇ ਲੋਕਲ ਸਿੰਗਰ ਹੈ, ਉਹ ਆਪਣੀ ਆਵਾਜ਼ 'ਚ ਸਵਾਮੀ ਦੇ ਗੁਣ ਗਾ ਰਹੇ ਤੇ ਸਭ ਨੂੰ ਬਲੈਸਿੰਗ ਮਿਲ ਰਹੀਆਂ। ਬਹੁਤ ਦੂਰੋਂ ਦੂਰੋਂ ਬੰਦੇ ਆ ਰਹੇ ਆ ਤੇ ਸਵਾਮੀ ਜੀ ਦੀਆਂ ਸ਼ੁਭ ਕਾਮਨਾਵਾਂ ਸਭ ਸਾਰੇ ਜਿਹੜੇ ਉਹਨਾਂ ਦੇ ਭਗਤ ਆ ਉਹਨਾਂ ਨਾਲ ਹੈਗੀਆਂ। ਤੇ ਸਵਾਮੀ ਜੀ, ਤੁਹਾਨੂੰ ਪਤਾ ਹੀ ਹੈ, ਸਭ ਧਰਮਾਂ ਦੇ ਉੱਪਰ ਸੀ, ਕਿਸੇ ਧਰਮ ਨਾਲ ਉਹਨਾਂ ਦਾ ਕੋਈ ਨਹੀਂ। ਉਹ ਕਹਿੰਦੇ ਵੀ ਜਿਹੜੇ ਧਰਮ 'ਚ ਤੁਸੀਂ ਹੈਗੇ, ਉਸ ਧਰਮ ਨੂੰ ਤੁਸੀਂ ਮੰਨੋ ਤੇ ਰੱਬ ਦਾ ਨਾਮ ਲਓ ਕਿਸੇ ਵੀ ਰੂਪ 'ਚ। ਇਹ ਉਹਨਾਂ ਦੇ ਲੈਸਨ ਸੀ, ਉਹਨਾਂ ਦੇ ਲੈਸਨ 'ਤੇ ਅਸੀਂ ਅੱਗੇ ਚੱਲ ਰਹੇ ਹਾਂ। ਔਰ ਤੁਸੀਂ ਦੇਖ ਰਹੇ ਹੋ, ਇੱਥੇ ਹਿੰਦੂ ਸਿੱਖ ਏਕਤਾ ਦਾ ਬਹੁਤ ਬੜਾ ਇੱਕ ਪ੍ਰਤੀਕ ਹੈ, ਜਿੱਥੇ ਹਰੇਕ ਬੰਦਾ ਸੇਵਾ ਕਰਦਾ, ਹਰੇਕ ਬੰਦਾ ਪੂਜਾ ਕਰਦਾ, ਪਾਠ ਕਰਦਾ। ਇਹ ਸਿਰਫ ਸਵਾਮੀ ਜੀ ਦੇ ਕੁਟੀਆ 'ਚ ਦੇਖਣ ਨੂੰ ਮਿਲਦਾ।
ਸਵਾਮੀ ਜੀ ਨਦੀ ਪਾਰ ਵਾਲਿਆਂ ਦਾ ਅੱਜ ਜਨਮ ਦਿਹਾੜਾ ਬੜੀ ਧੂਮਧਾਮ ਦੇ ਨਾਲ ਜੋ ਨਦੀ ਪਾਰ ਵਿਖੇ ਮਨਾਇਆ ਗਿਆ ਹੈਗਾ ਤੇ ਜਿੱਥੇ ਅੱਜ ਰੱਖੜ ਪੁੰਨਿਆ ਦਾ ਬਹੁਤ ਵੱਡਾ ਤਿਉਹਾਰ ਹੈ ਜੋ ਕਿ ਪੂਰੇ ਭਾਰਤ ਦੇ ਵਿੱਚ ਮਨਾਇਆ ਜਾਂਦਾ, ਉੱਥੇ ਮਹਾ ਸੋਮਵਾਰ ਵੀ ਅੱਜ ਪੰਜਵਾਂ ਸੋਮਵਾਰ ਹੈ ਸਾਵਣ ਦਾ। ਬਹੁਤ ਘੱਟ ਇਦਾਂ ਦਾ ਇਤਫਾਕ ਹੁੰਦਾ ਕਿ ਵੀ ਜੋ ਸੋਮਵਾਰ ਹੈ ਉਹ ਸੋਮਵਾਰ, ਸੌਰੀ, ਸਾਵਣ ਹੈ ਜੋ ਉਹ ਸੋਮਵਾਰ ਤੋਂ ਸ਼ੁਰੂ ਹੋਵੇ ਤੇ ਸੋਮਵਾਰ ਨੂੰ ਹੀ ਸਮਾਪਤ ਹੋਵੇ ਤੇ ਇਸ ਵਾਰ ਇਹ ਘੜੀ ਆਈ ਹੈ ਤੇ ਮੌਕੇ ਦੇ ਮੁਤਾਬਕ ਜਿੱਥੇ ਰੱਖੜ ਪੁੰਨਿਆ, ਉੱਥੇ ਭ੍ਰਿਗੂ ਸੰਹਿਤਾ ਦੇ ਅਨੁਸਾਰ ਅੱਜ ਦੇ ਦਿਨ ਹੀ ਸਵਾਮੀ ਜੀ ਦਾ ਜਨਮ ਹੋਇਆ ਸੀਗਾ ਕੇਰਲਾ ਦੇ ਵਿੱਚ ਤੇ ਖੁਦ ਸਵਾਮੀ ਜੀ ਨੇ ਵੀ ਇਸ ਗੱਲ ਦੀ ਤਸਦੀਕ ਕੀਤੀ ਸੀ। ਤੇ ਹੁਣ ਜੋ ਭਗਤਾਂ ਵੱਲੋਂ, ਸਾਡੇ ਮਾਰਸ਼ਲ ਗਰੁੱਪ ਵੱਲੋਂ ਵੀ ਇੱਥੇ ਆ ਕੇ ਜੋ ਕੇਕ ਕੱਟਿਆ ਗਿਆ, ਸਵਾਮੀ ਜੀ ਦੀ ਯਾਦ ਨੂੰ ਤਾਜ਼ਾ ਕੀਤਾ ਗਿਆ, ਅੰਗ ਸੰਗ ਸਹਾਈ ਨੇ ਤੇ ਨਿਰੰਤਰ ਅਸੀਂ ਇੱਦਾਂ ਹੀ ਸਵਾਮੀ ਦੇ ਚਰਨਾਂ ਦੇ ਨਾਲ ਲੱਗ ਕੇ ਲੋਕ ਭਲਾਈ ਦੇ ਕੰਮ ਕਰਦੇ ਰਹਾਂਗੇ।